रंग सवाया, चढ़िया रंग सवाया, चढ़िया रंग सवाया। ਅੱਜ ਸ਼ਹਿਰ ਬਟਾਲੇ ਮੇਲਾ ਵੇਖਣ ਆਇਆ, ਮੇਲਾ ਵੇਖਣ ਆਇਆ, ਮੇਲਾ ਵੇਖਣ ਆਇਆ। ਓ ਪਰ ਪਰ ਵੰਡਦਾ ਦਾਤਾ, ਪਰ ਪਰ ਵੰਡਦਾ ਦਾਤਾ, ਖੋਲ ਕੇ। अच्छा, एक बात बताओ, लोग नाचते हैं कि नहीं नाचते? घर में बच्चा पैदा हो तो नाचते हैं कि नहीं नाचते? आज हमारा प्रभु पैदा हुआ है, तो हमारे लिए ये खुशी की बात नहीं, हमारे लिए ये महाखुशी की बात है। और महाराज जी को बार बार याद करके बोलो, क्या बोलना है? ओए ਬੱਲੇ ਬੱਲੇ ਬੱਲੇ, ਤੇਰੇ ਨਾਮ ਦਾ ਚਰਖਾ ਚੱਲੇ, ਮੇਰੇ ਲੋਕ ਕਹਿੰਦੇ ਆ ਬੱਲੇ, ਇਹ ਇਸ਼ਕ ਮਰੇਂਦਾ ਬੱਲੇ, ਤਨ ਤੇਰੀ ਅੱਖ ਵਾਲਾ ਓ ਅਸੀਂ ਨਾਮ ਦਾ ਚਰਖਾ,
ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਹਾਂਜੀ।
ਦਰਸ਼ਨ ਕਰਨ ਆਏ, ਦੱਸੋ।
ਠੀਕ ਆ ਜੀ, ਮੇਰਾ ਨਾਮ ਹੈਗਾ ਦਾਸ ਬੌਬ, ਮੈਂ ਲੰਡਨ ਤੋਂ ਆਇਆ ਹੈਗਾ। ਤੇ ਆ ਜਿਹੜਾ ਮਿਸ਼ਨ ਆ, ਮੈਂ ਮਿਸ਼ਨ ਦੇ ਵਿੱਚ ਆਇਆ ਸੀਗਾ 1984 ਦੇ ਵਿੱਚ। ਗੁਰੂ ਮਹਾਰਾਜ ਦਰਸ਼ਨ ਦਾਸ ਜੀ ਦੇ ਦਰਸ਼ਨ ਹੋਏ ਸੀਗੇ ਤੇ 11 ਨਵੰਬਰ ਨੂੰ ਬਰਮਿੰਘਮ ਦੇ ਵਿੱਚ NEC ਦੇ ਵਿੱਚ ਏਕਤਾ ਸੰਮੇਲਨ ਫੰਕਸ਼ਨ ਸੀਗਾ, ਕਨਵੈਨਸ਼ਨ ਸੀਗਾ, ਤੇ ਉੱਥੇ ਮੈਂ ਪਹਿਲੀ ਵਾਰੀ ਦਰਸ਼ਨ ਕੀਤੇ ਸੀਗੇ ਗੁਰੂ ਜੀ ਦੇ। ਤੇ ਉਸ ਤੋਂ ਬਾਅਦ ਬਰਮਿੰਘਮ ਦਰਬਾਰ ਤੇ ਰੈਗੂਲਰਲੀ ਜਾਣ ਲੱਗ ਪਏ ਐਜ਼ ਅ ਫੈਮਿਲੀ, ਤੇ ਨਾਮ ਲੈ ਲਿਆ ਗੁਰੂ ਜੀ ਤੋਂ ਤੇ ਉਸ ਟਾਈਮ ਦੇ ਸੇਵਕ ਬਣੇ ਹੋਏ ਹੈਗੇ। ਉਸ ਟਾਈਮ ਤੋਂ ਅਸੀਂ ਬੜੇ ਮਿਰੇਕਲਸ ਦੇਖੇ ਹੈਗੇ ਨੇ, ਬੜੇ ਚਮਤਕਾਰ ਦੇਖੇ ਹੈਗੇ ਆ। ਬਹੁਤ ਲੱਕੀ ਆ, ਸਾਨੂੰ ਮੌਕਾ ਮਿਲਿਆ 3 ਸਾਲ ਜਿਹੜੇ ਮਹਾਰਾਜ ਦਰਸ਼ਨ ਦਾਸ ਜੀ 1984 ਤੋਂ ਲੈ ਕੇ 1987 ਦੇ ਵਿੱਚ ਲੰਡਨ ਦੇ ਵਿੱਚ ਸੀਗੇ, ਉਹ ਸਾਨੂੰ ਮੌਕਾ ਮਿਲਿਆ ਕਿ ਮਹਾਰਾਜ ਜੀ ਦੇ ਨਾਲ ਕਲੋਸ ਰਹਿਣ ਦਾ। ਚਮਤਕਾਰ ਬੜੇ ਦੇਖੇ ਨੇ। ਉਸ ਤੋਂ ਬਾਅਦ ਅਸੀਂ ਲੋਨੀ ਆਏ ਆ, ਮਹਾਰਾਜ ਤਰਲੋਚਨ ਦਰਸ਼ਨ ਦਾਸ ਜੀ ਦੇ ਦਰਸ਼ਨ ਕੀਤੇ ਹੈਗੇ ਆ ਤੇ ਇਹਨਾਂ ਦੇ ਨਾਲ ਲੱਗੇ ਹੋਏ ਹੈਗੇ ਆ ਤੇ ਇਹਨਾਂ ਦੀ ਵੀ ਪਾਵਰ ਉਹੀ ਆ ਜੋ ਮਹਾਰਾਜ ਦਰਸ਼ਨ ਦਾਸ ਜੀ ਸੀਗੇ। ਮਹਾਰਾਜ ਦਰਸ਼ਨ ਦਾਸ ਜੀ ਇਹ ਫਰਮਾਨ ਕਰਦੇ ਸੀਗੇ ਕਿ ਅਸੀਂ ਮੈਸੇਜ ਦੇਣ ਆਏ ਹੈਗੇ ਆ, ਮੈਂ ਇੱਕ ਰੱਬ ਦਾ ਮੈਸੇਂਜਰ ਹੈਗਾ, ਬਟ ਰੀਅਲੀ ਮੇਰੇ ਵਾਸਤੇ ਮਹਾਰਾਜ ਦਰਸ਼ਨ ਦਾਸ ਜੀ ਰੱਬ ਹੈ।
ਤੇ ਨਾਨਕ ਜੀ ਦਾ, ਗੁਰੂ ਨਾਨਕ ਦੇਵ ਜੀ ਦਾ ਬੜਾ ਜ਼ਿਕਰ ਕਰਦੇ ਸੀਗੇ ਤੇ ਅਸੀਂ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਦੇ ਰਹੇ ਹੈਗੇ। ਤੇ ਇਹ ਸਾਡੀ ਐਕਸਪੀਰੀਅੰਸ ਹੈਗੀ ਇਸ ਮਿਸ਼ਨ ਦੀ। ਬੜੀ ਦੁਨੀਆ ਆਉਂਦੀ ਹੈ ਵਰਲਡ ਵਾਈਡ ਤੋਂ, ਬੜੇ ਦਰਬਾਰ ਬਣੇ ਹੋਏ ਹੈਗੇ ਲੰਡਨ ਤੋਂ ਲਾ ਕੇ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਸੰਗਤ ਇਕੱਠੀ ਹੋ ਰਹੀ ਹੈ। ਪਿਆਰ ਦਾ ਮਿਸ਼ਨ ਹੈ, ਸਰਬੱਤ ਦਾ ਭਲੇ ਦਾ ਮਿਸ਼ਨ ਹੈਗਾ ਤੇ ਅਸੀਂ ਤਾਂ ਇਸ ਚੀਜ਼ ਨੂੰ ਬਲੀਵ ਕਰਦੇ ਹੈਗੇ।
ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ। ਅੱਜ ਗੁਰੂ ਮਹਾਰਾਜ ਦਰਸ਼ਨ ਦਾਸ ਜੀ ਦਾ 72ਵਾਂ ਜਿਹੜਾ ਪ੍ਰਗਟ ਦਿਵਸ ਹੈ, ਉਸ ਪ੍ਰਗਟ ਦਿਵਸ ਦੇ ਵਿੱਚ ਦੇਸ਼ ਵਿਦੇਸ਼ ਤੋਂ ਸੰਗਤਾਂ ਜਿਹੜੀਆਂ ਪਿਛਲੇ 3 ਦਿਨ ਤੋਂ ਆਈਆਂ ਵਾ ਔਰ ਸੰਗਤਾਂ ਨੇ ਖੂਬ ਮਹਾਰਾਜ ਤਰਲੋਚਨ ਦਰਸ਼ਨ ਦਾਸ ਜੀ ਦੇ ਕੀਰਤਨ ਦਾ, ਸਤਸੰਗ ਦਾ ਬਹੁਤ ਆਨੰਦ ਲਿਆ ਵਾ। ਜਿਵੇਂ ਤੁਸੀਂ ਦੇਖ ਰਹੇ ਹੋ ਵੀ ਸੰਗਤ ਦਾ ਪੰਡਾਲ ਜਿਹੜਾ ਪੂਰਾ ਭਰਿਆ ਹੋਇਆ ਏ ਔਰ ਸੰਗਤ ਨੇ ਬਹੁਤ ਆਨੰਦਮਈ ਜਿਹੜਾ ਕੀਰਤਨ ਦਾ ਗੁਣਗਾਨ ਜਿਹੜਾ ਉਹ ਸੁਣਿਆ ਵਾ।